ਜਦੋਂ ਤੋਂ ਕੈਮਰੇ ਲੱਗੇ ਨੇ, ਉਦੋਂ ਬਾਅਦ ਬੜੀ ਵੱਡੀ ਗਿਣਤੀ ਦੇ ਵਿੱਚ ਚਲਾਨ ਹੋਏ ਨੇ, ਪਰ ਲੋਕਾਂ ਨੇ ਉਹਨਾਂ ਨੂੰ ਭਰਿਆ ਹੈ ਨਹੀਂ। ਹੁਣ ਪੰਦਰਾਂ ਦਿਨ ਦਾ ਸਮਾਂ ਦਿੰਦੇ ਹੋਏ ਇਹ ਸ਼ੋਕੋਜ਼ ਨੋਟਿਸ ਨੇ ਜਾਰੀ ਹੋਣੇ ਸ਼ੁਰੂ ਹੋ ਚੁੱਕੇ ਨੇ। ਪੁੱਛਿਆ ਗਿਆ ਕਿਉਂ ਤੁਸੀਂ ਚਲਾਨ ਨਹੀਂ ਭਰਿਆ ਤੇ ਕਦੋਂ ਤੱਕ ਆਖਰ ਭਰੋਗੇ ਜਾਂ ਨਹੀਂ ਭਰੋਗੇ ਤਾਂ ਫਿਰ ਕਿਵੇਂ ਕਾਰਵਾਈ ਹੈ ਤੁਹਾਡੇ ਵਹੀਕਲ ਦੇ ਖਿਲਾਫ ਹੋਏਗੀ। ਕਿ ਆਮ ਲੋਕਾਂ ਦੇ ਵਿੱਚ ਚਲਨ ਬਣਿਆ ਹੋਇਆ, ਵਹੀਕਲ ਖਰੀਦ ਲੈਂਦੇ ਨੇ, ਐਫੀਡੈਵਿਟ ਸੇਲ ਪਰਚੇਜ਼ ਦੇ ਲੈ ਲੈਂਦੇ ਨੇ ਤੇ ਉਦੋਂ ਬਾਅਦ ਗੱਡੀ ਨਾਂ ਨਹੀਂ ਕਰਾਉਂਦੇ। ਸਮੱਸਿਆ ਆਉਂਦੀ ਹੈ ਉਸ ਮਾਲਕ ਨੂੰ ਜਿਹਨੇ ਐਕਚੁਅਲ 'ਚ ਗੱਡੀ ਖਰੀਦੀ ਹੁੰਦੀ ਹੈ, ਯਾਨੀ ਕਿ ਸਟਾਰਟਿੰਗ 'ਚ ਫਸਟ ਹੈਂਡ ਹੁੰਦੀ ਹੈ। ਉਦੋਂ ਬਾਅਦ ਜਦੋਂ ਜਿਹੜੇ ਲੋਕ ਅੱਗੇ ਗੱਡੀਆਂ ਨਹੀਂ ਆਪਦੇ ਨਾਮ ਕਰਾਉਂਦੇ ਤਾਂ ਚਲਾਨ ਹੈ ਜਿਹੜਾ ਉਹ ਜਨਰੇਟ ਹੋ ਕੇ ਪੁਰਾਣੇ ਮਾਲਕ ਦੇ ਕੋਲ ਹੀ ਜਾਂਦਾ ਰਹਿੰਦਾ ਹੈ। ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਇੱਕ ਜਾਣਕਾਰੀ ਸਾਹਮਣੇ ਆਈ ਸੀ ਕਿ ਉਹਨਾਂ ਵਹੀਕਲ ਦੀ ਆਰਸੀ ਜਾਂ ਡਰਾਈਵਿੰਗ ਲਾਇਸੈਂਸ ਕੈਂਸਲ ਹੋ ਸਕਦੇ ਨੇ ਜਿਹੜੇ ਲੋਕਾਂ ਨੇ ਆਖਰ ਇੱਕ ਲੰਮੇ ਸਮੇਂ ਤੋਂ ਚਲਾਨ ਨੇ ਜਿਹੜੇ ਚੰਡੀਗੜ੍ਹ ਦੇ ਵਿੱਚ ਨਹੀਂ ਭਰੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਜਿਹੀ ਇੱਕ ਲਿਸਟ ਹੈ ਜਿਹੜੇ ਲੋਕਾਂ ਦੇ ਵੱਲੋਂ ਗੱਡੀਆਂ ਦੇ ਚਲਾਨ ਕਿੰਨੀ ਕਿੰਨੇ ਹੋ ਗਏ, ਕਿਉਂਕਿ ਜਦੋਂ ਤੋਂ ਕੈਮਰੇ ਲੱਗੇ ਨੇ ਉਦੋਂ ਬਾਅਦ ਬੜੀ ਵੱਡੀ ਗਿਣਤੀ ਦੇ ਵਿੱਚ ਚਲਾਨ ਹੋਏ ਨੇ, ਪਰ ਲੋਕਾਂ ਨੇ ਉਹਨਾਂ ਨੂੰ ਭਰਿਆ ਹੈ ਨਹੀਂ ਤੇ ਹਜੇ ਵੀ ਗੱਡੀਆਂ ਜਿਹੜੀਆਂ ਚੰਡੀਗੜ੍ਹ ਦੀ ਸੜਕਾਂ ਤੇ ਦੌੜਦੀਆਂ ਦਿਖਾਈ ਦਿੰਦੀਆਂ ਨੇ। ਇਹਨਾਂ ਦੇ ਵਿੱਚ ਤਿਆਰੀ ਆਰਐਲਏ ਦੇ ਵੱਲੋਂ ਇਹ ਕੀਤੀ ਗਈ ਸੀ ਕਿ ਜਿਹੜੀ ਆਰਸੀਆਂ ਨੇ ਉਹ ਰੱਦ ਕੀਤੀਆਂ ਜਾਣਗੀਆਂ। ਹੁਣ ਪੰਦਰਾਂ ਦਿਨ ਦਾ ਸਮਾਂ ਦਿੰਦੇ ਹੋਏ ਇਹ ਸ਼ੋਕੋਜ਼ ਨੋਟਿਸ ਨੇ ਜਾਰੀ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਹਦੀ ਇੱਕ ਕਾਪੀ ਮੇਰੇ ਕੋਲੇ ਵੀ ਆ ਤੇ ਬਹੁਤ ਹਜ਼ਾਰਾਂ ਦੀ ਜਿਹੜੀ ਕਾਪੀਆਂ ਨੇ ਉਹ ਲੋਕਾਂ ਨੂੰ ਘਰਾਂ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਇਸ ਤਰ੍ਹਾਂ ਦਾ ਸ਼ੋਕੋਜ਼ ਨੋਟਿਸ ਹੈ ਤੇ ਉਹਦੇ ਵਿੱਚ ਪੰਦਰਾਂ ਦਿਨ ਦਾ ਟਾਈਮ ਦਿੱਤਾ ਗਿਆ ਹੈ। ਪੁੱਛਿਆ ਗਿਆ ਕਿਉਂ ਤੁਸੀਂ ਚਲਾਨ ਨਹੀਂ ਭਰਿਆ ਤੇ ਕਦੋਂ ਤੱਕ ਆਖਰ ਭਰੋਗੇ ਜਾਂ ਨਹੀਂ ਭਰੋਗੇ ਤਾਂ ਫਿਰ ਕਿਵੇਂ ਕਾਰਵਾਈ ਹੈ ਤੁਹਾਡੇ ਵਹੀਕਲ ਦੇ ਖਿਲਾਫ ਹੋਏਗੀ। ਆਰਸੀ ਰੱਦ ਕਰਨ ਦਾ ਸਭ ਤੋਂ ਵੱਡਾ ਜੇ ਕਹੀਏ ਕਿ ਸਮੱਸਿਆ ਹੁਣ ਉਹਨਾਂ ਲੋਕਾਂ ਨੂੰ ਆ ਰਹੀ ਹੈ ਜਿਨ੍ਹਾਂ ਨੇ ਵਹੀਕਲ, ਕਿਉਂਕਿ ਆਮ ਲੋਕਾਂ ਦੇ ਵਿੱਚ ਚਲਨ ਬਣਿਆ ਹੋਇਆ, ਵਹੀਕਲ ਖਰੀਦ ਲੈਂਦੇ ਨੇ, ਐਫੀਡੈਵਿਟ ਸੇਲ ਪਰਚੇਜ਼ ਦੇ ਲੈ ਲੈਂਦੇ ਨੇ ਤੇ ਉਦੋਂ ਬਾਅਦ ਗੱਡੀ ਨਾਂ ਨਹੀਂ ਕਰਾਉਂਦੇ। ਇਸੇ ਤਰ੍ਹਾਂ ਦੇ ਨਾਲ ਕਈ ਵਾਰ ਤਾਂ ਲੋਕ ਦੋ ਦੋ ਤਿੰਨ ਤਿੰਨ ਥਾਵੇਂ ਵੀ ਗੱਡੀਆਂ ਵਹੀਕਲ ਨੇ ਜਿਹੜੇ ਵੇਚ ਲੈਂਦੇ ਨੇ। ਸਮੱਸਿਆ ਆਉਂਦੀ ਹੈ ਉਸ ਮਾਲਕ ਨੂੰ ਜਿਹਨੇ ਐਕਚੁਅਲ 'ਚ ਗੱਡੀ ਖਰੀਦੀ ਹੁੰਦੀ ਹੈ, ਯਾਨੀ ਕਿ ਸਟਾਰਟਿੰਗ 'ਚ ਫਸਟ ਹੈਂਡ ਹੁੰਦੀ ਹੈ। ਉਦੋਂ ਬਾਅਦ ਜਦੋਂ ਜਿਹੜੇ ਲੋਕ ਅੱਗੇ ਗੱਡੀਆਂ ਨਹੀਂ ਆਪਦੇ ਨਾਮ ਕਰਾਉਂਦੇ ਤਾਂ ਚਲਾਨ ਹੈ ਜਿਹੜਾ ਉਹ ਜਨਰੇਟ ਹੋ ਕੇ ਪੁਰਾਣੇ ਮਾਲਕ ਦੇ ਕੋਲ ਹੀ ਜਾਂਦਾ ਰਹਿੰਦਾ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਈ ਲੋਕਾਂ ਨੂੰ ਅਜਿਹੀ ਸਮੱਸਿਆ ਆਈ ਹੈ ਕਿ ਉਹਨਾਂ ਦੀ ਗੱਡੀ ਦੂਸਰੀ ਤੀਸਰੀ ਥਾਵੇਂ ਵਿਕ ਚੁੱਕੀ ਹੈ ਡੀਲਰਾਂ ਦੇ ਥਰੂ, ਪਰ ਲੋਕਾਂ ਨੇ ਆਪਦੇ ਨਾਮ ਨਹੀਂ ਕਰਾਈ। ਹਾਲਾਂਕਿ ਕਈਆਂ ਨੂੰ ਤਾਂ ਇਹ ਹੈ ਵੀ ਕਈਆਂ ਨੇ ਤਾਂ ਆਪਦਾ ਖਹਿੜਾ ਛੁਡਾਇਆ ਚਲਾਨ ਭਰ ਕੇ। ਦੂਜੇ ਪਾਸੇ ਦੇਖੀਏ ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਹਜੇ ਵੀ ਚਲਾਨ ਨਹੀਂ ਭਰ ਰਹੇ, ਪਰ ਆਰਸੀਆਂ ਜੇਕਰ ਕੈਂਸਲ ਹੁੰਦੀਆਂ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਪਰੇਸ਼ਾਨੀ ਉਹਦੇ ਕੋਲ ਉਹਨੂੰ ਵੀ ਆਊਗੀ ਜਿਹਦੇ ਕੋਲ ਹੁਣ ਇਸ ਸਮੇਂ ਦੇ ਦੌਰਾਨ ਵਹੀਕਲ ਹੈਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਖਿਆ ਜਾਵੇ ਤਾਂ ਇਹਨਾਂ ਦੀ ਗਿਣਤੀ ਹੋਣ ਦੇ ਚੱਲਦੇ ਲੱਖਾਂ ਰੁਪਈਆਂ ਦਾ ਜਿਹੜਾ ਚਲਾਨ ਹੈ ਪੈਂਡਿੰਗ ਪਿਆ ਚੰਡੀਗੜ੍ਹ ਦਾ। ਹੁਣ ਇਹ ਇੱਕ ਵੱਡੀ ਚੁਣੌਤੀ ਬਣ ਚੁੱਕਿਆ ਹੈ ਕਿ ਜਿਹੜੇ ਵਹੀਕਲਾਂ ਦੇ ਚਲਾਨ ਇੰਨੇ ਇੰਨੇ ਹੋ ਗਏ, ਜਿਹੜੇ ਲੋਕਾਂ ਨੇ ਗੱਡੀਆਂ ਆਪਦੇ ਨਾਮ ਟ੍ਰਾਂਸਫਰ ਨਹੀਂ ਕਰਾਈਆਂ, ਤਾਂ ਕੀ ਟ੍ਰੈਫਿਕ ਪੁਲਿਸ ਉਹਨਾਂ ਤੇ ਹੁਣ ਆਉਂਦੇ ਦਿਨਾਂ ਦੇ ਦੌਰਾਨ ਸਕੰਜਾ ਕੱਸਣਾ ਸ਼ੁਰੂ ਕਰੂਗੀ? ਦੂਜੇ ਪਾਸੇ ਇਹ ਕਿ ਆਰਐਲਏ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ ਜਿਹਦੇ ਜ਼ਰੀਏ ਕਿ ਇਹ ਚਲਾਨ ਭੁਗਤਾਏ ਜਾਣ।
ਉਹਨਾਂ ਦਾ ਇੱਕ ਵੱਡੀ ਅਮਾਉਂਟ ਹੈ ਜਿਹੜੀ ਉਹਦਾ ਭੁਗਤਾਨ ਕਰਵਾਇਆ ਜਾਵੇ ਤੇ ਨਾਲ ਹੀ ਜਿਹੜੇ ਲੋਕਾਂ ਨੇ ਗਲਤੀਆਂ ਕਰੀਆਂ ਨੇ ਉਹਨਾਂ ਦੇ ਖਿਲਾਫ ਕਾਰਵਾਈਆਂ ਹੋਣ। ਤਾਂ ਆਖਰਕਾਰ ਹੁਣ ਆਰਸੀ ਰੱਦ ਕਰਨ ਨੂੰ ਲੈ ਕੇ ਸ਼ੋਅ ਕੋਜ਼ ਨੋਟਿਸ ਨੇ ਜਿਹੜੇ ਉਹ ਜਾਰੀ ਹੋਣੇ ਸ਼ੁਰੂ ਹੋ ਚੁੱਕੇ ਨੇ। ਹਜ਼ਾਰਾਂ ਦੀ ਗਿਣਤੀ ਸ਼ੋਅ ਕੋਜ਼ ਨੋਟਿਸ ਦੀ ਦੱਸੀ ਜਾ ਰਹੀ ਹੈ, ਪਰ ਸਮੱਸਿਆ ਇਹ ਆ ਰਹੀ ਹੈ ਵੀ ਜਿਹਦੇ ਕੋਲ ਐਕਚੁਅਲ ਚ ਗੱਡੀ ਹੈ, ਜਿਹਦੇ ਵੱਲੋਂ ਚਲਾਨ ਹੋ ਰਹੇ ਨੇ, ਯਾਨੀ ਕਿ ਜਿਹਦੀ ਗਲਤੀ ਕਰਕੇ ਚਲਾਨ ਹੋ ਰਹੇ ਨੇ, ਉਹਦੀ ਜਗ੍ਹਾ ਤੇ ਉਹ ਨੋਟਿਸ ਨੇ ਜਿਹੜੇ ਹੁਣ ਉਹਨਾਂ ਨੂੰ ਜਾ ਰਹੇ ਨੇ ਜਿਹੜੇ ਲੋਕ ਆਖਰ ਬਹੁਤ ਸਮਾਂ ਪਹਿਲਾਂ ਆਪਦੀ ਗੱਡੀਆਂ ਵੇਚ ਚੁੱਕੇ ਨੇ। ਹਾਲਾਂਕਿ ਜੇਕਰ ਤੁਸੀਂ ਤੁਹਾਡਾ ਵੀ ਕੋਈ ਚਲਾਨ ਰਹਿੰਦਾ ਤਾਂ ਰਹਿੰਦੇ ਸਮੇਂ ਦੇ ਦੌਰਾਨ ਭਰ ਦਿਓ, ਖੁਦ ਇਹ ਜ਼ਿੰਮੇਵਾਰੀ ਲੋਕਾਂ ਨੂੰ ਸਮਝਣੀ ਹੋਊ, ਨਹੀਂ ਫਿਰ ਇਨ ਫਿਊਚਰ ਲਈ ਵੱਡੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਭੁਗਤਣੀਆਂ ਪੈ ਸਕਦੀਆਂ ਨੇ ਜੇਕਰ ਆਰਸੀਆਂ ਕੈਂਸਲ ਹੁੰਦੀਆਂ ਨੇ, ਕਿਉਂਕਿ ਇੱਕ ਦਾਗ ਸਦਾ ਲਈ ਤੁਹਾਡੇ ਨਾਲ ਜਿਹੜਾ ਅਟੈਚ ਹੋ ਜਾਊਗਾ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਇਨ ਫਿਊਚਰ ਵੀ ਤੁਹਾਨੂੰ ਆ ਸਕਦੀਆਂ ਨੇ। ਇਸ ਕਰਕੇ ਖੁਦ ਵੀ ਲੋਕਾਂ ਨੂੰ ਇਹ ਜ਼ਿੰਮੇਵਾਰੀ ਦੇਖਣੀ ਹੋਊ ਕਿ ਜਿਨ੍ਹਾਂ ਜਿਨ੍ਹਾਂ ਦੇ ਚਲਾਨ ਪੈਂਡਿੰਗ ਪਏ ਨੇ ਜਾਂ ਤਾਂ ਉਹ ਭਰ ਦੇਣ ਜਾਂ ਕੋਈ ਸੈਟਲਮੈਂਟ ਕਰਨ, ਡਿਪਾਰਟਮੈਂਟ ਕੋਲ ਲੀਗਲੀ ਤੌਰ ਤੇ ਅਪਰੋਚ ਕਰਨ, ਪਰ ਇਸ ਮਸਲੇ ਤੋਂ ਬਾਹਰ ਜ਼ਰੂਰ ਨਿਕਲਣ, ਕਿਉਂਕਿ ਨਹੀਂ ਫਿਰ ਪਰੇਸ਼ਾਨੀ ਜੇਕਰ ਆਰਸੀ ਰੱਦ ਹੁੰਦੀ ਹੈ ਤਾਂ ਇਨ ਫਿਊਚਰ ਲਈ ਡਰਾਈਵਿੰਗ ਲਾਇਸੈਂਸ ਤੱਕ ਦਿੱਕਤਾਂ ਨੇ ਜਿਹੜੀਆਂ ਉਹ ਆ ਸਕਦੀਆਂ ਨੇ ਟੈਕਨੀਕਲ ਰੂਪ ਦੇ ਵਿੱਚ ਜੇ ਦੇਖਿਆ ਜਾਵੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, ਰੋਜ਼ਾਨਾ ਸਪੋਕਸਮੈਨ ਟੀਵੀ, ਚੰਡੀਗੜ੍ਹ।